ਪੈਸੇ ਜੀ ਇਹਦੇ ਚੌਦਾਂ ਦੇ।
ਹਾਂਜੀ ਵੀਰੇ, ਇਹ ਵੀ ਵੀਰੇ ਇੱਕ ਲੱਖ ਨੱਬੇ ਹਜ਼ਾਰ ਦੀ ਦੇ ਦਾਂਗੇ ਆਪਾਂ ਕਾਰ।
ਮੇਰੇ ਵੀਰ ਆਈ ਟਵੰਟੀ ਆ ਹੈ, ਭੁਲੇਖਾ ਜਿਹਾ ਨਹੀਂ ਖਾ ਗਏ।
ਕੋਈ ਚੱਕਰ ਨਹੀਂ ਵੀਰੇ, ਬਸ। ਨਾ ਨਾ ਵੀਰੇ, ਰੇਟ ਆਪਾਂ ਪੂਰੇ ਜਾਇਜ਼ ਰੇਟ ਆ ਪੂਰੇ ਨਾ, ਜਾਇਜ਼ ਰੇਟਾਂ 'ਚ ਕਾਰ ਦੇ ਦੇਣੀ ਆ ਵੀਰੇ।
ਚੌਦਾਂ ਮਾਡਲ ਦੀ ਆਈ ਟਵੰਟੀ ਇੱਕ ਲੱਖ ਪਚਾਨਵੇਂ ਹਜ਼ਾਰ ਦੀ। ਆਹ ਦੇਖ ਲਓ ਘਰ ਹੈ। ਅੱਜ ਵੀਹ ਮਾਡਲ ਦਾ ਰੇਟ ਇਹੋ ਜਿਹਾ ਦੇ ਦੇਣਾ ਹੈ, ਮੈਂ ਕਹਿੰਦਾ ਕੰਨਿਆ ਕੁਮਾਰੀ ਤੱਕ ਬੰਦਾ ਜਾ ਆਵੇ।
ਹਾਂਜੀ, ਇੱਕ ਲੱਖ ਨੱਬੇ ਹਜ਼ਾਰ ਦੀ ਦੇ ਦਾਂਗੇ ਵੀਰੇ,
ਨਹੀਂ ਯਾਰ ਮੇਰੇ ਭਰਾ, ਮੈਨੂੰ ਇਹ ਮਾਫ ਕਰ ਦੇ।
ਇੱਕ ਲੱਖ ਨੱਬੇ ਹਜ਼ਾਰ ਦੀ ਦੇ ਦਾਂਗੇ।
ਦੋ ਹਜ਼ਾਰ ਵੀਹ ਮਾਡਲ ਦੀ ਕਾਰ ਇੱਕ ਲੱਖ ਨੱਬੇ। ਇਹ ਕਿੰਨੇ ਦੇ ਦਾਂਗੇ ਵੀਰੇ?
ਇਹ ਵੀਰੇ ਇੱਕੋ ਰੇਟ ਦੇਣ ਲੱਗਿਆ ਆਪਾਂ, ਇਹੋ ਜਿਹਾ ਵੀ ਬੰਦੇ ਕਹਿਣਗੇ ਵੀ ਰੇਟ ਦਿੱਤਾ। ਦੋ ਹਜ਼ਾਰ ਪੰਦਰਾਂ ਮਾਡਲ ਦਾ ਦੋ ਲੱਖ ਨੱਬੇ ਹਜ਼ਾਰ ਦੀ ਕਾਰ ਦੇ ਦਾਂਗੇ।
ਹਾਂ ਬਾਈ ਮਜ਼ਾਕ ਕਰ ਰਿਹਾ ਮੇਰੇ ਨਾਲ, ਕਹਿੰਦਾ ਵੀ ਇੱਕ ਛੋਟਾ ਝਟਕਾ ਦੇ ਦਾਂਗੇ। ਵੀਰੇ ਮੇਰੇ ਵੀਰੇ ਪੰਦਰਾਂ ਮਾਡਲ ਹੈ, ਪੰਦਰਾਂ।
ਕੋਈ ਚੱਕਰ ਨਹੀਂ ਵੀਰੇ, ਦੋ ਲੱਖ ਨੱਬੇ ਹਜ਼ਾਰ ਰੁਪਏ ਦੀ ਕਾਰ ਲੈ ਜਾਓ ਬਾਈ।
ਤੁਹਾਨੂੰ ਸਤਿ ਸ਼੍ਰੀ ਅਕਾਲ ਜੀ। ਤੇ ਬਈ ਮਿੱਤਰੋ, ਅੱਜ ਆਪਾਂ ਪਹੁੰਚੇ ਆਪਣੇ ਭਰਾ ਕੋਲ ਬਲਬੇੜਾ ਸ਼ੈਣੀ ਮੋਟਰਸ, ਤੇ ਭਰਾ ਆਪਣੇ ਨਾਲ ਹੈ। ਪਹਿਲਾਂ ਤਾਂ ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਵੀਰੇ ਜਿਵੇਂ ਨਵਾਂ ਸਾਲ ਆਉਣ ਵਾਲੀ ਆ ਹਨਾ, ਹੁਣ ਜਿਹੜੇ ਭਰਾਵਾਂ ਦੀ ਆਪਣੀ ਰਿਕੁਆਇਰਮੈਂਟ ਹੁੰਦੀ ਹੈ ਕਿ ਬਾਈ ਚੰਗੀ ਕਾਰ ਅਰ ਜਾਇਜ਼ ਰੇਟ 'ਚ ਦਵਾ ਦਿਓ, ਲੋਨ ਵਗੈਰਾ ਦੀ ਫੈਸਿਲਿਟੀ, ਮਤਲਬ ਗੱਡੀਆਂ ਦਾ ਇੱਕ ਵਾਰੀ ਸਟਾਕ ਚੈੱਕ ਕਰਾ ਦੇ। ਇੱਥੇ ਆਪਣੇ ਸਾਰੇ ਭਰਾਵਾਂ ਨੂੰ ਛੋਟੀਆਂ ਗੱਡੀਆਂ ਮਿਲ ਜਾਣਗੀਆਂ। ਬਾਕੀ ਵੀਰੇ ਸਕਾਰਪੀਓ ਸਾਹਮਣੇ ਖੜੀ ਆ, ਗੱਡੀ ਚੈੱਕ ਕਰ ਲਓ। ਤੇ ਬਾਕੀ ਆਪਣੇ ਸੈਡਾਨ ਤੇ ਐਸਯੂਵੀ ਸਾਰੀਆਂ ਕਾਰਾਂ ਮਿਲ ਜਾਣਗੀਆਂ। ਤੇ ਵੀਰੇ ਜੇ ਬਲਵੇੜੇ ਦੇ ਵਿੱਚ ਪ੍ਰੋਪਰ ਐਡਰੈਸ ਕੀ ਪੈ ਜਾਂਦਾ ਆਪਣੇ ਦਾ?
ਹਾਂਜੀ ਹਾਂਜੀ ਵੀਰੇ, ਸਾਰੀਆਂ। ਐਡਰੈਸ ਵੀਰੇ ਆਪਣਾ ਚੀਕੇ ਤੋਂ ਪਟਿਆਲਾ ਰੋਡ ਤੇ ਆ ਬਲਬੇੜਾ।
ਆਹ ਰੋਡ ਦਿਖਾ ਦੇ ਇੱਕ ਵਾਰੀ ਸਾਰੇ ਭਰਾਵਾਂ ਨੂੰ। ਇਹ ਆਪਣਾ ਮੇਨ ਚੀਕਾ ਤੋਂ ਪਟਿਆਲਾ ਰੋਡ ਹਨਾ,
ਹਾਂਜੀ ਹਾਂਜੀ ਵੀਰੇ, ਚੀਕੇ ਤੇ ਪਟਿਆਲਾ ਰੋਡ ਤੇ ਬਲਬੇੜਾ, ਪੰਜਾਬ ਵਾਲਾ ਬਲਬੇੜਾ।
ਪੰਜਾਬ ਵਾਲਾ ਬਲਵੇੜਾ ਹੈ। ਬਾਕੀ ਆ ਸ਼ੈਣੀ ਮੋਟਰਸ ਭਰਾ ਹੋਰਾਂ ਦਾ ਬੋਰਡ ਲੱਗਿਆ ਹੈ। ਬਾਕੀ ਸਕਰੀਨ ਤੇ ਕੰਟੈਕਟ ਨੰਬਰ ਚੱਲ ਰਹੇ ਨੇ। ਤੇ ਜੇ ਕਿਸੇ ਵੀਰ ਭਰਾ ਨੇ ਲੋਨ ਕਰਾਉਣਾ ਜੀ, ਗੱਡੀ ਆਪਣੇ ਕੋਲ ਜਿੰਨੇ ਸਟਾਕ ਚੜ੍ਹੀਆਂ ਨੇ ਸਾਰਿਆਂ ਤੇ ਅਵੇਲੇਬਲ ਆ,
ਲੋਨ ਵੀਰੇ, ਹਾਂਜੀ ਹਾਂਜੀ ਵੀਰੇ, ਬਸ ਸਿਬਲ ਵਧੀਆ ਹੋਣਾ ਚਾਹੀਦਾ ਬੰਦੇ ਦਾ, ਸਿਬਲ 'ਚ ਨਹੀਂ ਕੋਈ ਦਿੱਕਤ ਹੋਣੀ ਚਾਹੀਦੀ, ਲੋਨ ਹੋ ਜਾਏਗਾ ਵੀਰੇ, ਕੋਈ ਦਿੱਕਤ ਨਹੀਂ।
ਕਰਵਾ ਦਾਂਗੇ ਨਾ। ਲਓ ਤੇ ਸਕਰੀਨ ਤੇ ਭਰਾ ਉਹਨਾਂ ਦੇ ਮੋਬਾਈਲ ਨੰਬਰ ਤੇ ਐਡਰੈਸ ਦੋਨੋਂ ਚੱਲ ਰਹੀ। ਬਾਕੀ ਸਕਰੀਨਸ਼ਾਟ ਕਰ ਲਿਆ ਕਰੋ ਗੱਡੀ ਦਾ, ਸਕਰੀਨਸ਼ਾਟ ਕਰਕੇ ਭਰਾ ਹੋਰਾਂ ਨੂੰ WhatsApp ਤੇ ਭੇਜ ਦਿਆ ਕਰੋ, ਬਈ ਸਾਡੀ ਆਹ ਗੱਡੀ ਦੀ ਰਿਕੁਆਇਰਮੈਂਟ ਹੈ, ਵੀ ਇਹਦੇ ਬਾਰੇ ਕੋਈ ਜਾਣਕਾਰੀ, ਫੋਟੋ ਫੋਟੋ ਜੋ ਵੀ ਮੰਗਾਉਣੀ ਨੇ ਮੰਗਾ ਲਿਆ ਕਰੋ। ਕਰੀਏ ਵੀਰੇ ਜੈਜ਼ ਤੋਂ, ਪਹਿਲੀ ਕਾਰ ਦਾ ਨਾਮ ਹੈ ਜੈਜ਼, ਜੈਜ਼ ਰੇਟ 'ਚ ਦੇਣੀ ਆਪਾਂ ਨੇ, ਠੀਕ ਹੈ ਜੀ।
ਮੈਂ ਕਹਿੰਦਾ ਬਿਲਕੁਲ ਜਾਇਜ਼ ਰੇਟ ਤੇ ਦੇ ਦਾਂਗੇ ਵੀਰੇ।
ਚੱਕ ਦਾਂਗੇ ਫੱਟੇ ਹੈ। ਹੋਂਡਾ ਵਾਲਿਆਂ ਦੀ ਕਾਰ ਹੈ ਮਿੱਤਰੋ, ਐਵਰੇਜ ਊਵਰੇਜ ਇਹਨਾਂ ਗੱਡੀਆਂ ਦੀ ਬਾਹਲੀ ਘੈਂਟ ਆ।
ਹਾਂਜੀ ਹਾਂਜੀ ਹਾਂਜੀ।
ਤੇ ਕੀ ਡਿਟੇਲ ਹੈ ਵੀਰੇ ਦੀ ਗੱਡੀ ਦੀ?
ਇਹ ਵੀਰੇ ਦੋ ਹਜ਼ਾਰ ਸਤਾਰਾਂ ਮਾਡਲ ਆ, ਸੈਕਿੰਡ ਓਨਰ ਦੀ ਕਾਰ ਆ ਵੀਰੇ, ਪੱਚੀ ਪਲੱਸ ਵੀਰੇ ਕਾਰ ਦੀ ਐਵਰੇਜ ਆ ਇਹਦੀ।
ਸਤਾਰਾਂ, ਹਾਂਜੀ, ਐਵਰੇਜ ਹੈਗੀ ਆ। ਡੀਜ਼ਲ ਆ ਨਾ?
ਹਾਂ, ਡੀਜ਼ਲ ਆ ਵੀਰੇ, ਦੋ ਹਜ਼ਾਰ ਬੱਤੀ ਤੱਕ ਕਾਰ ਪਾਸ ਆ ਵੀਰੇ, ਟਾਇਰ ਨਵੇਂ ਆ ਗੱਡੀ ਦੇ ਚਾਰੋਂ, ਡਿਜੀਟਲ ਮੀਟਰਾਂ 'ਚ ਵੀਰੇ ਇਹ।
ਡੀਜ਼ਲ, ਓਕੇ ਜੀ, ਠੀਕ ਹੈ ਜੀ। ਨਵੇਂ ਮਾਡਲ 'ਚ ਆ ਗਏ ਹਨਾ।
ਮੈਟਿੰਗ ਮੂਟਿੰਗ ਸਾਰੀ ਕਾਰ 'ਚ ਹੋਈ ਵੀ, ਕੈਮਰੇ ਕੂਮਰੇ ਸਭ ਕੰਪਨੀ ਫਿੱਟਡ ਆ ਵੀਰੇ।
ਸੈਕਿੰਡ ਓਨਰ ਹੈ, ਦੂਜੇ ਨਾਮ ਦੀ ਹੈ,
ਦੂਜੇ ਨਾਮ ਦੀ ਦੋ ਹਜ਼ਾਰ
ਦੂਜੇ ਨਾਲ
ਸੈਕਿੰਡ ਓਨਰ ਹੈ, ਸਤਾਰਾਂ
ਦੋ ਹਜ਼ਾਰ ਸਤਾਰਾਂ
ਦੋ ਹਜ਼ਾਰ ਸਤਾਰਾਂ ਮਾਡਲ ਆ।
ਮਾਡਲ ਹੈ।
ਕਿੰਨੇ ਚ ਦੇ ਦਾਂਗੇ ਆਪਾਂ?
ਇਹ ਦੇ ਦਾਂਗੇ ਵੀਰੇ ਆਪਾਂ ਗੱਡੀ ਤੁਹਾਨੂੰ ਤਿੰਨ ਲੱਖ ਪੰਜ ਹਜ਼ਾਰ ਰੁਪਏ ਦੀ ਲਾਸਟ।
ਬਾਈ ਕਹਿੰਦਾ ਤਿੰਨ ਲੱਖ ਪੰਜ ਹਨਾ, ਫਿਰ ਕਰਾ ਦੀ ਅੱਜ ਧੰਨ ਧੰਨ। ਇੱਕ ਰੇਟ ਕਰਦਾ ਚੱਕਦਾ ਤੁਹਾਡੇ ਹੈ ਦੋ ਲੱਖ ਨੜਿਨਵੇਂ ਹਜ਼ਾਰ ਦੀ ਦੋ ਹਜ਼ਾਰ ਸਤਾਰਾਂ ਮਾਡਲ ਕਾਰ ਹੈ, ਸਤਾਰਾਂ ਆ ਚੱਕ ਲਿਓ ਡੀਜ਼ਲ ਦੀ, ਪੱਚੀ ਪਲੱਸ ਐਵਰੇਜ ਆ ਗੱਡੀ ਦੀ, ਘਰੂਟੇ ਵੱਡੂ ਧਰਤੀ ਨੂੰ ਹੈ।
ਕਰ ਦੋ ਵੀਰੇ। ਹਾਂਜੀ ਹਾਂਜੀ ਵੀਰੇ, ਬੱਤੀ ਤੱਕ ਪਾਸ ਆ ਵੀਰੇ। ਹਾਂਜੀ ਹਾਂਜੀ ਵੀਰੇ, ਬਿਲਕੁਲ।
ਲੈ ਬਾਈ ਆ ਜਾਓ ਬਾਈ। ਇਸ ਤੋਂ ਬਾਅਦ ਆਪਣੇ ਕੋਲ ਆ ਗਈ ਵੀਰੇ ਇਹ ਆਈ ਟੈਨ, ਡਿਟੇਲ ਵੀਰੇ ਆਈ ਟੈਨ ਦੀ।
ਆਈ ਟੈਨ ਵੀਰੇ, ਆਈ ਟੈਨ, ਆਈ ਟੈਨ ਵੀਰੇ ਦੋ ਹਜ਼ਾਰ ਚੌਦਾਂ ਮਾਡਲ ਆ, ਸਪੋਰਟਸ ਮਾਡਲ ਆ ਇਹ, ਪੁਸ਼ ਬਟਨ ਕਾਰ ਸਟਾਰਟ ਆ ਵੀਰੇ, ਟਾਇਰ ਨਵੇਂ ਆ ਇਹਦੇ ਕਾਰ ਦੇ, ਸੋਹਣੀ ਕਾਰ ਆ ਵੀਰੇ ਇਹਨੂੰ ਪੂਰੀ, ਉਨੱਤੀ ਤੱਕ ਕਾਰ ਪਾਸ ਆ ਵੀਰੇ।
ਹਾਂਜੀ, ਓਕੇ, ਚੈੱਕ ਕਰਿਓ, ਅਨਲੌਕ ਹੈ ਕਾਰ ਮੜੀ ਜੀ, ਆਪਾਂ ਅੰਦਰ ਝਾਤੀ ਮਰਾ ਦੀ ਜੀ ਹਲਕੀ ਜੀ।
ਲੈ ਬਾਈ, ਟਾਇਰ ਟੂਰ ਚੈੱਕ ਕਰ ਲੈ ਮਾੜਾ ਜਿਹਾ ਇੱਕ ਵਾਰੀ ਗੱਡੀ ਦੀ।
ਚਾਬੀ ਲਈ ਗੱਡੀ ਚੱਕ।
ਦੋ ਹਜ਼ਾਰ ਚੌਦਾਂ ਚੌਦਾਂ ਮਾਡਲ ਦੀ ਆ ਬਾਈ, ਆਈ ਦਸ, ਓਨਰ ਫਸਟ ਹੈ ਨਾ।
ਦੋ ਹਜ਼ਾਰ ਚੌਦਾਂ ਮਾਡਲ ਵੀਰੇ, ਪੁਸ਼ ਬਟਨ ਕਾਰ ਸਟਾਰਟ ਆ ਵੀਰੇ, ਮੈਟਿੰਗ ਮੂਟਿੰਗ ਸਾਰੀ ਹੋਈ ਪਈ ਕਾਰ 'ਚ, ਸੀਟ ਕਵਰ ਨਵੇਂ ਆ ਕਾਰ ਦੇ।
ਓਕੇ, ਕਿੰਨੇ ਦੇ ਦਾਂਗੇ ਚੌਦਾਂ ਮਾਡਲ?
ਹਾਂਜੀ ਵੀਰੇ, ਇਹ ਵੀਰੇ ਦੇ ਦਾਂਗੇ ਆਪਾਂ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ।
ਇੱਕ ਲੱਖ ਪਚਾਨਵੇਂ ਦੀ ਦੋ ਹਜ਼ਾਰ ਚੌਦਾਂ ਮਾਡਲ ਹੈ।
ਡੀਜ਼ਲ ਦੀ ਕਾਰ ਆ ਵੀਰੇ, ਪੱਚੀ ਪਲੱਸ ਐਵਰੇਜ ਇਹਦੀ, ਪੱਚੀ ਪਲੱਸ ਕਾਰ ਦੀ ਐਵਰੇਜ।
ਇਹ ਤੁਸੀਂ ਅੱਜ ਰੇਟ ਨਵੇਂ ਸਾਲ ਦੇ ਡਿਸਕਾਊਂਟ ਦੇ ਰਹੇ ਹੋ ਜਾਂ
ਬਸ ਵੀਰੇ ਐਂ ਲਾ ਲਓ ਜੀ ਐਸ ਟੀ ਘੱਟ ਗਈ ਤਾਂ ਆਪਣੇ ਵੀ ਰੇਟ ਘੱਟ ਗਏ, ਮਤਲਬ ਨਵੀਆਂ ਗੱਡੀਆਂ ਦੇ ਘੱਟ ਗਏ, ਆਪਾਂ ਪੁਰਾਣੀਆਂ ਦੇ ਵੀ ਘਟਾ ਦੇ ਵੀਰੇ।
ਲੈ ਬਈ ਆਪਣੇ ਪੁਰਾਣੇ ਦੇ ਵੀ ਘਟਾ ਦੇ? ਤੇ ਇੱਕ ਆ ਖੜੀ ਹੈ ਵੀਰੇ ਆਈ ਟਵੰਟੀ।
ਇਹ ਵੀਰੇ ਆਈ ਟਵੰਟੀ ਹੈ, ਇਹ ਵੀ ਦੋ ਹਜ਼ਾਰ ਚੌਦਾਂ ਮਾਡਲ ਆ ਵੀਰੇ, ਨਵੇਂ ਸੀਟ ਕਵਰਾਂ 'ਚ, ਨਵੀਂ ਬੈਟਰੀ ਆ, ਨਵਾਂ ਹੀ ਟੱਚ ਪਲੇਅਰ ਲੱਗਿਆ ਹੋਇਆ ਵੀਰੇ ਗੱਡੀ 'ਚ, ਇੰਜਨ ਗੇਅਰ ਦੀ ਪੂਰੀ ਓਕੇ ਆ ਵੀਰੇ।
ਓਕੇ, ਇਹ ਵੇਰੀਐਂਟ ਕਿਹੜਾ ਵੀਰੇ? ਮੈਗਨਾ ਕਿਹੜੀ ਹੈ ਇਹ?
ਇਹ ਮੈਗਨਾ ਵੀਰੇ, ਦੋ ਹਜ਼ਾਰ ਚੌਦਾਂ ਮਾਡਲ,
ਮੈਗਨਾ ਚੌਦਾਂ ਮੈਗਨਾ ਡੀਜ਼ਲ ਵੇਰੀਐਂਟ ਦੇ ਨਾਲ ਹੈਗੀ।
ਦੋ ਹਜ਼ਾਰ ਉਨੱਤੀ ਤੱਕ ਕਾਰ ਪਾਸ ਆ ਵੀਰੇ।
ਓਕੇ ਜੀ, ਪੈਸੇ ਜੀ ਇਹਦੇ ਚੌਦਾਂ ਦੇ?
ਹਾਂਜੀ ਵੀਰੇ, ਇਹ ਵੀ ਵੀਰੇ ਇੱਕ ਲੱਖ ਨੱਬੇ ਹਜ਼ਾਰ ਦੀ ਦੇ ਦਾਂਗੇ ਆਪਾਂ ਕਾਰ, ਕੋਈ ਚੱਕਰ ਨਹੀਂ ਵੀਰੇ।
ਹਾਂ ਮੇਰੇ ਵੀਰੇ, ਆਈ ਟਵੰਟੀ ਆ ਹੈ, ਭੁਲੇਖਾ ਜਿਹਾ ਨਹੀਂ ਖਾ ਗਏ?
ਬਸ ਨਾ ਨਾ ਵੀਰੇ, ਰੇਟ ਆਪਾਂ ਪੂਰੇ ਜਾਇਜ਼ ਰੇਟ ਆ ਪੂਰੇ ਨਾ, ਜਾਇਜ਼ ਰੇਟਾਂ 'ਚ ਕਾਰ ਦੇ ਦੇਣੀ ਆ ਵੀਰੇ।
ਚੌਦਾਂ ਮਾਡਲ ਦੀ ਆਈ ਟਵੰਟੀ ਇੱਕ ਲੱਖ ਪਚਾਨਵੇਂ ਹਜ਼ਾਰ ਦੀ। ਆਹ ਦੇਖ ਲਓ, ਇਹ ਕੋਈ ਡਾਊਨ ਪੇਮੈਂਟ ਨਹੀਂ ਹੈਗੀ, ਐਕਚੁਅਲ ਕੀਮਤ ਹੈ ਮਿੱਤਰੋ। ਔਰ ਜੇ ਕਿਸੇ ਨੇ ਲੋਨ ਕਰਾਉਣਾ, ਮੈਂ ਕਹਿੰਦਾ ਪੂਰਾ ਲੋਨ ਹੋ ਜੂ ਤੇ ਹਿਸਾਬ ਨਾਲ ਤਾਂ।
ਲੋਨ ਵੀ ਹੋ ਜਾਏਗਾ ਵੀਰੇ, ਹਾਂਜੀ ਕਾਰ ਤੇ।
ਕਿਸੇ ਦੀ ਪ੍ਰੋਫਾਈਲ ਬਾਹਲੀ ਘੈਂਟ ਹੈ, ਆਧਾਰ ਕਾਰਡ, ਪੈਨ ਕਾਰਡ ਜਾਂ ਆਪਣੇ ਨਾਰਮਲ ਡਾਕੂਮੈਂਟ ਹੁੰਦੇ ਨੇ, ਲਿਆਓ, ਆ ਗੱਡੀ ਫੁੱਲ ਬਟਾ ਫੁੱਲ ਲੋਨ ਤੇ ਚੱਕ ਕੇ ਲੈ ਜਾਓ ਬਈ ਆਪਣੇ ਭਰਾ ਕੋਲੋਂ। ਬਾ ਕੋਈ ਚੱਕਰ ਨਹੀਂ ਭਰਾ। ਤੇ ਇਸ ਤੋਂ ਬਾਅਦ ਆ ਗਈ ਆਪਣੇ ਕੋਲ ਇਹ ਡੈਟਸਨ ਰੈਡੀ ਗੋ।
ਇਹ ਵੀਰੇ ਰੈਡੀਗੋ ਆ, ਦੋ ਹਜ਼ਾਰ ਦੋ ਹਜ਼ਾਰ ਵੀਹ ਮਾਡਲ ਆ ਵੀਰੇ,
ਆ ਜਾਓ ਇੱਧਰ ਆ ਜਾਓ ਵੀਰੇ, ਦੋ ਹਜ਼ਾਰ ਵੀਹ ਮਾਡਲ।
ਪੈਟਰੋਲ ਪਲੱਸ ਸੀ ਐਨ ਜੀ ਵੀਰੇ, ਚਾਲੀ ਹਜ਼ਾਰ ਕੰਪਨੀ ਰਿਕਾਰਡ ਆ, ਦੋ
ਓਕੇ,
ਫਸਟ ਓਨਰ ਹੈ।
ਫਸਟ ਓਨਰ ਆ, ਫੁੱਲ ਇੰਸ਼ੋਰੈਂਸ ਆ ਗੱਡੀ, ਦੋਨੋਂ ਚਾਬੀਆਂ ਕਾਰ ਦੀਆਂ, ਮੈਟਿੰਗ ਮੂਟਿੰਗ ਸਾਰਾ ਕੁਝ ਹੋਇਆ ਪਿਆ ਵੀਰੇ ਕਾਰ 'ਚ।
ਲੈ ਬਈ, ਖਾਸ ਗੱਲ ਕੀ ਆ, ਪਹਿਲੇ ਨਾਮ ਦੀ ਕਾਰ ਹੈ, ਚਾਲੀ ਹਜ਼ਾਰ ਗੱਡੀ ਚੱਲੀ ਹੋਈ ਹੈ ਮਿੱਤਰੋ।
ਹਾਂ, ਪੈਂਤੀ ਦੋ ਹਜ਼ਾਰ ਪੈਂਤੀ ਤੱਕ ਕਾਰ ਪਾਸ ਆ ਵੀਰੇ,
ਅੰਬਾਲਾ ਨੰਬਰ।
ਦੋ ਹਜ਼ਾਰ ਵੀਹ ਮਾਡਲ ਹਨਾ, ਵੀਹ ਮਾਡਲ ਦੀ ਕਾਰ ਹੈ।
ਵੀਹ ਮਾਡਲ ਆ ਵੀਰੇ।
ਅੱਜ ਵੀਹ ਮਾਡਲ ਦਾ ਰੇਟ ਇਹੋ ਜਿਹਾ ਦੇ ਦੇਣਾ ਹੈ, ਮੈਂ ਕਹਿੰਦਾ ਕੰਨਿਆ ਕੁਮਾਰੀ ਤੱਕ ਬੰਦਾ ਜਾ ਆਵੇ।
ਹਾਂਜੀ, ਇੱਕ ਲੱਖ ਨੱਬੇ ਹਜ਼ਾਰ ਦੀ ਦੇ ਦਾਂਗੇ ਵੀਰੇ,
ਨਹੀਂ ਯਾਰ ਮੇਰੇ ਭਰਾ, ਮੈਨੂੰ ਇਹ ਮਾਫ ਕਰ ਦੇ।
ਇੱਕ ਲੱਖ ਨੱਬੇ ਹਜ਼ਾਰ ਦੀ ਦੇ ਦਾਂਗੇ,
ਦੋ ਹਜ਼ਾਰ ਵੀਹ ਮਾਡਲ ਦੀ ਕਾਰ ਇੱਕ ਲੱਖ ਨੱਬੇ, ਚੱਲੀ ਹੋਈ ਹੈ ਸਿਰਫ ਚਾਲੀ ਹਜ਼ਾਰ। ਇਹ ਡਾਊਨ ਪੇਮੈਂਟ ਨਹੀਂ ਹੈਗੀ ਸੱਚੀ, ਇਹ ਇੱਕ ਨੱਬੇ ਦੇ ਦਾਂਗੇ।
ਦੇ ਦਾਂਗੇ, ਦੇ ਦਾਂਗੇ।
ਇੱਕ ਨੱਬੇ ਦੇ ਦਾਂਗੇ ਵੀਰੇ। ਇੱਕ ਦੋਨੋਂ ਤਿੰਨੋਂ ਚਾਬੀਆਂ ਕਰ ਦਾਂਗੇ ਵੀਰੇ, ਦੋ ਚਾਰ ਹਜ਼ਾਰ ਦਾ ਮਾਨਤਾਨ,
ਮੌਕੇ ਤੇ ਜਿਹੜਾ ਮੇਰੇ ਪੇਜ ਦਾ ਨਾਮ ਲੈ ਕੇ ਆਊਗਾ,
ਅੰਬਾਲਾ ਨੰਬਰ ਹੈ।
ਕੋਈ ਦਿੱਕਤ ਨਹੀਂ।
ਮਾਣ ਤਾਣ ਵੀ ਕਰ ਦਾਂਗੇ। ਹੋਰ ਦੱਸੋ, ਜੰਮੀ ਰਿਕਾਰਡ ਦਾ। ਅੰਬਾਲਾ ਨੰਬਰ ਦੀ ਕਾਰ ਆ ਬਈ, ਆ ਦੇਖ ਲਓ। ਲੈ ਬਈ, ਕਿਸੇ ਨੇ ਆਲਟੋ ਕੇ ਦਸ ਦਾ ਸ਼ੌਂਕ ਪੂਰਾ ਕਰਨਾ, ਉਲਾਏ ਉਲੇ ਪਏ ਹੋਏ ਨੇ, ਚੰਗੀ ਕਾਰ ਹੈ, ਚਿੱਟਾ ਰੰਗ ਹੈ, ਹਰਿਆਣਾ ਨੰਬਰ ਦੀ ਕਾਰ ਹੈ।
ਹਾਂਜੀ, ਇਹ ਵੀਰੇ ਦੋ ਹਜ਼ਾਰ ਤੇਰਾਂ ਮਾਡਲ ਆ, ਵੀ ਐਕਸ ਆਈ ਆ, ਚਾਰੇ ਟਾਇਰ ਨਵੇਂ ਆ, ਅਲੋਏ ਲੱਗੇ ਹੋਏ ਆ ਗੱਡੀ ਨੂੰ, ਸੈਂਟਰ ਲੌਕ, ਚਾਰੇ ਪਾਵਰ ਵਿੰਡੋ ਆ, ਪਾਵਰ ਸਟੀਅਰਿੰਗ ਆ ਗੱਡੀ।
ਹਾਂਜੀ, ਓਕੇ, ਹਾਂਜੀ, ਵੀ ਐਕਸ ਆਈ ਸਾਰੇ ਪਾਵਰ ਆ ਗਏ।
ਹਾਂਜੀ, ਦੋ ਹਜ਼ਾਰ ਅਠਾਈ ਤੱਕ ਕਾਰ ਪਾਸ ਆ ਵੀਰੇ,
ਹਾਂਜੀ, ਇਹਦੇ ਮਗਰਲੇ ਪਾਵਰ ਵਿੰਡੋ ਆਫਟਰ ਮਾਰਕੀਟ, ਹਾਂ ਮਗਰਲੀਆਂ ਟਾਕੀਆਂ ਪਾਵਰ ਵਿੰਡੋ ਨੇ, ਮਤਲਬ ਆਫਟਰ ਮਾਰਕੀਟ ਕਰਵਾਈਆਂ ਹੋਈਆਂ ਨੇ, ਸ਼ੌਂਕੀ ਜੇ ਭਰਾ ਦੀ ਕਾਰ ਲੱਗ ਰਹੀ ਹੈ।
ਚਾਰੇ ਪਾਵਰ ਵਿੰਡੋ ਵੀਰੇ। ਹਾਂ, ਬਾਅਦ ਚ ਲੱਗੀਆਂ ਹੋਈਆਂ ਦੋ ਪਾਵਰ ਵਿੰਡੋ। ਹਾਂਜੀ ਹਾਂਜੀ ਭਾਜੀ।
ਤੇਰਾਂ ਮਾਡਲ ਦੀ ਵੀਰੇ ਕੀ ਰੇਟ ਦੇ ਦਾਂਗੇ?
ਭਾਜੀ ਇੱਕੋ ਰੇਟ ਦੇ ਦਾਂ ਇੱਕ ਲੱਖ ਸੱਤਰ ਹਜ਼ਾਰ ਰੁਪਏ ਦੀ,
Alto K ten,
Alto K ten ਤੇਰਾਂ model V X I,
Alto K ten ਹੈ, ਇਹਦੀ ਸ਼ੇਪ ਦੀ ਡਿਮਾਂਡ ਇੰਨੀ ਕੁ ਜ਼ਿਆਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਇੱਕ ਲੱਖ ਸੱਤਰ ਹਜ਼ਾਰ ਦੀ ਬਣ ਰਹੀ ਹੈ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਵੀਰੇ ਕਾਰ ਦੀ।
ਲਓ ਬਾਈ, ਆ ਜਾਓ ਬਾਈ, ਹੁਣ ਅੱਗੇ ਦਿਖਾ ਦਈਏ ਆਪਾਂ ਉਹਨਾਂ ਨੇ ਪਿੰਡ ਵਾਲਿਆਂ ਦਾ ਝੋਟਾ ਕਹਿ ਦਿੰਦੇ ਵੀਰੇ ਹਨਾ, ਜਾਂ ਤਾਂ ਬਲੈਰੋ ਜਾਂ ਫਿਰ ਸਕਾਰਪੀਓ ਦੇ ਫੈਨ ਆਪਣੇ।
ਹਾਂਜੀ ਵੀਰੇ, ਹਾਂਜੀ, ਸਾਰੀਆਂ ਖੋਲ ਦੇ। ਹੂੰ,
ਚਾਬੀ
ਲੈ ਬਾਈ, ਇਹਦੀ ਡਿਟੇਲ ਪੰਜਾਬ ਨੰਬਰ ਦੀ ਆ ਬਾਈ, ਪੇਡ ਨੰਬਰ ਨਾਲ ਹੈ, ਨੰਬਰ ਨਾਲ ਹੈ।
ਪੱਕੇ ਪੰਜਾਬ ਨੰਬਰ ਦੀ। ਹਾਂਜੀ ਵੀਰੇ, ਨੰਬਰ ਨਾਲ ਆ ਵੀਰੇ, ਇਸ ਨੰਬਰ ਨਾਲ ਆ।
ਲੈ ਬਈ, ਜ਼ੀਰੋ ਇੱਕ ਜ਼ੀਰੋ ਇੱਕ ਇਕੱਲੇ ਨੰਬਰ ਦੀ ਵੈਲਿਊ ਕਿਤੇ ਮਰਜ਼ੀ, ਮੈਂ ਕਹਿੰਦਾ ਹੁਣ ਤਾਂ ਚਲੋ ਮਹਿੰਗੇ ਬਹੁਤ ਹੋ ਗਏ ਵੀਰੇ, ਡੇਢ ਦੋ ਲੱਖ ਦਾ ਨੰਬਰ ਹੈ ਇਹ ਜ਼ੀਰੋ ਇੱਕ ਜ਼ੀਰੋ ਇੱਕ।
ਹਾਂਜੀ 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 ਵੀਰੇ, ਹਾਂਜੀ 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 ਵੀਰੇ।
ਤੇ ਡਿਟੇਲ ਕੀ ਹੈ ਵੀਰੇ ਇਹਦੀ?
ਵੀਰੇ ਇਹ ਦੋ ਹਜ਼ਾਰ ਇੱਕੀ ਮਾਡਲ ਆ, ਬਾਰ੍ਹਵੇਂ ਮਹੀਨੇ ਦੀ ਕਾਰ ਆ ਵੀਰੇ, ਚਾਲੀ ਹਜ਼ਾਰ ਕੰਪਨੀ ਰਿਕਾਰਡ ਆ ਵੀਰੇ ਇਹ ਗੱਡੀ ਇਹ।
ਦੋ ਹਜ਼ਾਰ ਚਾਲੀ ਚਾਲੀ ਹਜ਼ਾਰ ਕੰਪਨੀ ਰਿਕਾਰਡ ਚੱਲੀ ਹੋਈ ਹੈ।
ਹਾਂਜੀ, ਬਾਈ ਇੰਚ ਅਲੋਏ ਟਾਇਰ ਵੀਰੇ ਲੱਗੇ ਹੋਏ ਆ ਗੱਡੀ ਨੂੰ, ਬਿਲਕੁਲ brand new.
Okay,
L E D ਵੀਰੇ ਆਪਾਂ ਨੇ ਚ ਟਿਊਬਾਂ ਵੀ ਐਲ ਈ ਡੀ ਪਾਈਆਂ ਹੋਈਆਂ, ਪੰਦਰਾਂ ਹਜ਼ਾਰ ਦੀਆਂ ਟਿਊਬਾਂ ਟਿਊਬਾਂ ਪਾਈਆਂ ਹੋਈਆਂ।
ਇਹ ਵੇਰੀਐਂਟ ਕਿਹੜਾ? ਐਸ, ਓਕੇ, ਐਸ ਨਾਈਨ ਹੈ ਬਾਈ।
ਇਹ ਐਸ ਨਾਈਨ ਆ ਵੀਰੇ। ਤੇ ਹਾਂਜੀ ਵੀਰੇ, ਦੋਨੋਂ ਚਾਬੀ ਦੋਨੋਂ ਚਾਬੀਆਂ ਵੀਰੇ ਗੱਡੀ ਦੀਆਂ।
ਤੇ ਚਾਬੀ ਆਪਾਂ ਮੰਗਾ ਲਈ, ਤੁਹਾਨੂੰ ਤੁਹਾਨੂੰ ਗੱਡੀ ਦਿਖਾਵਾਂਗੇ। ਲੈ ਬਈ, ਅੰਦਰੋਂ ਝਾਤੀ ਮਾਰ ਲਓ ਬਾਈ। ਐਸ ਨਾਈਨ ਦੋ ਹਜ਼ਾਰ ਕਿੰਨਾ ਮਾਡਲ ਸੀ ਦੀਗਾ?
ਹਾਂਜੀ, ਦੋ ਹਜ਼ਾਰ ਇੱਕੀ ਮਾਡਲ, ਬਾਰ੍ਹਵੇਂ ਮਹੀਨੇ ਦੀ ਵੀਰੇ, ਬਾਈ ਲਾ ਲਓ।
ਇੱਕੀ ਮਾਡਲ, ਬਾਰ੍ਹਵੇਂ ਮਹੀਨੇ ਦੋ ਹਜ਼ਾਰ ਬਾਈ ਲਾ ਲਓ।
ਹਾਂਜੀ ਵੀਰੇ, ਹਾਂਜੀ ਵੀਰੇ, ਸਾਰਾ ਵੀਰੇ ਕਰੂਜ਼ ਕੰਟਰੋਲ, ਆਟੋ ਕਲੱਚ, ਸਾਰੇ ਫੰਕਸ਼ਨ ਐਸ ਇਲੈਵਨ ਵਾਲੇ ਆ ਗੱਡੀ 'ਚ।
ਠੀਕ ਹੈ ਜੀ। ਲੈ ਬਾਈ, ਅੱਛਾ, ਕਨਵਰਟਡ ਕਰਵਾਈ ਹੋਈ ਹੈਗੀ।
ਨਹੀਂ, ਓਰੀਜਨਲ ਕੰਪਨੀ ਫਿਟਡ ਆਂਦੀ ਆ ਵੀਰੇ ਇਹ ਐਸ ਨਾਈਨ।
ਓਕੇ, ਐਸ ਨਾਈਨ ਦੇ ਵਿੱਚ ਵੀ ਆ ਜਾਂਦੇ ਨੇ ਵੇਰੀਐਂਟ।
ਹਾਂਜੀ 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 ਵੀਰੇ, ਸਾਰਾ ਕੁਝ ਸੇਮ ਆ, ਬਸ ਐਸ ਇਲੈਵਨ ਤੇ ਨਾਈਨ 'ਚ ਫਰਕ ਹੁੰਦਾ ਵੀਰੇ, ਇੱਕ ਅਲੋਏ ਨਹੀਂ ਆਉਂਦੇ ਇਹ 'ਚ ਗੱਡੀ 'ਚ ਤੇ ਇੱਕ ਕੈਪਟਨ ਸੀਟਾਂ ਨਹੀਂ ਆਉਂਦੀ, ਔਰ ਸਾਰਾ ਕੁਝ ਸੇਮ ਹੁੰਦਾ ਚ ਐਸ ਇਲੈਵਨ ਵਾਲਾ।
ਠੀਕ ਹੈ, ਓਕੇ, ਬਾਕੀ ਸਾਰਾ ਕੁਝ ਸੇਮ ਹੁੰਦਾ।
ਹਾਂਜੀ ਵੀਰੇ,
ਲੈ ਬਈ, ਐਸ ਨਾਈਨ ਵੇਰੀਐਂਟ ਹੈ, ਪੇਡ ਨੰਬਰ ਆਪਾਂ ਤੁਹਾਨੂੰ ਨਾਲ ਦਵਾਂਗੇ ਗੱਡੀ ਦਾ।
ਚਾਲੀ ਹਜ਼ਾਰ ਕੰਪਨੀ ਰਿਕਾਰਡ ਵੀਰੇ ਕਾਰ ਆ, ਬੜੇ ਇੰਜਨ ਵਾਲੀ ਹੈ, ਬੀ ਐਸ ਸਿਕਸ ਆ ਵੀਰੇ ਇਹ ਵੀ।
ਬੀ ਐਸ ਸਿਕਸ ਹੈ।
ਹਾਂਜੀ ਹਾਂਜੀ ਵੀਰੇ, ਯੂਰੀ ਵਾਲੀ ਕਾਰ ਆ, ਬੀ ਐਸ ਸਿਕਸ ਬੜੇ ਇੰਜਨ ਵਾਲੀ ਕਾਰ ਆ ਇਹ। ਹੁਣ ਤਾਂ ਛੋਟੇ ਕਰਤੇ ਨਾ ਇੰਜਨ, ਇਹ ਬੜੇ ਇੰਜਨ ਵਾਲੀ ਕਾਰ ਆ ਵੀਰੇ।
ਓਕੇ, ਇੱਕੀ ਮਾਡਲ ਦੀ ਅੱਜ ਕਿੰਨੇ ਦੇ ਦਾਂਗੇ ਆਪਾਂ? ਹੈਗੀ ਤਾਂ ਕਹਿਣ ਨੂੰ ਤਾਂ ਚਲੋ ਇੱਕੀ ਹੈ, ਪਰ ਐਕਚੁਅਲ ਦੇ ਵਿੱਚ ਬਾਈ ਇਹ ਹੋਊਗੀ।
ਬਾਈ ਹੋ ਗਈ ਵੀਰੇ, ਸਵਾ ਚੌਦਾਂ ਲੱਖ ਰੁਪਏ ਦੇ ਦਾਂਗੇ ਵੀਰੇ, ਸਵਾ ਚੌਦਾਂ ਲੱਖ ਰੁਪਏ।
ਕਿੰਨੇ ਦੇ ਦਾਂ? ਸਵਾ ਚੌਦਾਂ ਲੱਖ ਪੱਚੀ ਹਜ਼ਾਰ ਰੁਪਏ ਦੀ ਲਾਹ ਕਾਰ ਬਣ ਜੂਗੀ ਮਿੱਤਰੋ।
ਹਾਂਜੀ, ਮੌਕੇ ਤੇ ਵੀ ਕਰਦਾ ਵੀਰੇ ਮਾਨ ਤਾਨ, ਕੋਈ ਚੱਕਰ ਨਹੀਂ।
ਮਾਣ ਤਾਣ ਕਰਾ ਦਾਂਗੇ, ਵਧੀਆ ਵਾਲਾ ਕਰਾ ਦਾਂਗੇ ਬਾਈ।
ਹਾਂ ਹਾਂਜੀ ਵੀਰੇ,
ਲੈ ਵੀ, ਸਡਾਨ ਕਾਰਾਂ ਦੇ ਵਿੱਚ ਗੱਡੀ ਦੀ ਡਿਮਾਂਡ ਬਹੁਤ ਆ ਬਾਈ। ਹੋਂਡਾ ਸਿਟੀ ਕੀ ਡਿਟੇਲ ਹੈ ਵੀਰੇ ਹੋਂਡਾ ਸਿਟੀ ਦੀ?
ਹਾਂਜੀ ਵੀਰੇ। ਇਹ ਵੀਰੇ ਦੋ ਹਜ਼ਾਰ ਚੌਦਾਂ ਮਾਡਲ ਆ, ਸੋਲਾਂ ਇੰਚ ਅਲੋਏ ਟਾਇਰ ਲੱਗੇ ਹੋਏ ਆ ਵੀਰੇ, ਦੋਨੋਂ ਚਾਬੀਆਂ ਕਾਰ ਦੀਆਂ, ਬਿਲਕੁਲ ਬ੍ਰੈਂਡ ਨਿਊ ਕੰਡੀਸ਼ਨ 'ਚ ਆ ਵੀਰੇ ਕਾਰ, ਇੰਜਨ ਗੇਅਰ ਦੀ ਫੁੱਲ ਗਰੰਟੀ ਆ ਵੀਰੇ।
ਹਾਂਜੀ, ਹੋਊਗੀ ਡੀਜ਼ਲ ਦੇ ਵਿੱਚ, ਡੀਜ਼ਲ ਦੋ ਹਜ਼ਾਰ ਸੋਲਾਂ ਮਾਡਲ ਦੀ ਸਿਟੀ ਚੌਦਾਂ।
ਡੀਜ਼ਲ ਵੀਰੇ, ਡੀਜ਼ਲ। ਦੋ ਹਜ਼ਾਰ ਚੌਦਾਂ ਵੀਰੇ, ਚੌਦਾਂ, ਹਾਂਜੀ, ਚੌਦਾਂ ਮਾਡਲ ਵੀਰੇ।
ਕੀ ਕੀ ਰੇਟ ਦਵਾਂਗੇ ਜੀ?
ਇਹ ਤਿੰਨ ਲੱਖ ਦਸ ਹਜ਼ਾਰ ਰੁਪਏ ਵੀਰੇ।
ਐਵੇਂ ਨਹੀਂ, ਫਿਰ ਉਹ ਫਿਰ ਉਹ ਗਰਾਰੀ ਜੀ ਕਹਿੰਦਾ ਐਵੇਂ ਲੜਦਾ। ਦੋ ਲੱਖ ਨੜਿਨਵੇਂ ਹਜ਼ਾਰ ਦੀ ਆਪਦੇ ਰੇਟ ਆਪੇ ਤੋੜੇ ਤੇ ਹੈ। ਦੋ ਹਜ਼ਾਰ ਚੌਦਾਂ ਮਾਡਲ ਦੀ ਆ, ਦੋ ਲੱਖ ਨੜਿਨਵੇਂ ਦੀ ਗੱਡੀ ਲੈ ਜਾਓ ਚੱਕ ਕੇ ਹੋਂਡਾ ਸਿਟੀ ਭਰਾ ਹੋਰਾਂ ਕੋਲ।
ਲੈ ਜਾਓ ਵੀਰੇ।
ਲੈ ਬਾਈ, ਕੋਈ ਚੱਕਰ ਨਹੀਂ ਬਾਈ।
ਹਾਂ,
ਹਿੰਡਾ ਹੋਂਡਾ ਸਿਟੀ ਦਾ ਮੈਂ ਕਹਿੰਦਾ ਬੰਦੇ ਐ ਕਹਿੰਦੇ ਹੁੰਦੇ ਨੇ ਬਸ ਮਿਲ ਜੇ, ਇਹਦੇ ਵਰਗਾ ਤਾਂ ਲੋਹਾ ਹੀ ਨਹੀਂ।
ਮਿਲ ਜੇ ਬਸ।
ਲੈ ਡਿਜ਼ਾਇਰ ਗੱਡੀ ਜੀ, ਡਿਟੇਲ ਕੀ ਜੀ?
ਇਹ ਵੀਰੇ ਦੋ ਹਜ਼ਾਰ ਬਾਰਾਂ ਮਾਡਲ ਆ, ਸੈਕਿੰਡ ਓਨਰ ਦੀ ਕਾਰ ਆ ਵੀਰੇ, ਚਾਰੇ ਟਾਇਰ ਨਵੇਂ ਆ ਤੇ ਪੱਕੇ ਪੰਜਾਬ ਨੰਬਰ ਦੀ ਆ, ਪਟਿਆਲੇ ਹੀ ਨਾਮ ਆ ਗੱਡੀ, ਪਟਿਆਲੇ ਦਾ ਹੀ ਨੰਬਰ ਆ ਵੀਰੇ, ਸੈਕਿੰਡ ਓਨਰ ਕਾਰ ਆ, ਬੀ ਡੀ I ਆ ਵੀਰੇ,
ਓਕੇ, ਡੀ ਵੀਡੀਆਈ ਹੈ, ਡੀਜ਼ਲ ਵੇਰੀਐਂਟ ਦੇ ਨਾਲ ਆ ਬਾਈ ਸਵਿਫਟ ਡਿਜ਼ਾਇਰ।
ਬਿਲਕੁਲ ਬ੍ਰਾਂਡ ਨਿਊ ਕੰਡੀਸ਼ਨ ਚ ਆ ਵੀਰੇ ਕਾਰ,
ਆਪਾਂ ਕਹਿੰਦੇ ਨੇ ਕਿ ਬਾਈ ਸਾਨੂੰ ਪੱਕੇ ਪੰਜਾਬ ਨੰਬਰ ਦੀ ਗੱਡੀ ਦਿਖਾ ਦਿਓ, ਨੰਬਰ ਤੁਹਾਡੇ ਸਾਹਮਣੇ ਆ ਮਿੱਤਰੋ। ਓਨਰ ਫਸਟ ਹੀ ਹੈ, ਸੈਕਿੰਡ ਓਨਰ ਦੀ,
ਸੈਕਿੰਡ ਓਨਰ ਆ ਵੀਰੇ। ਹਾਂਜੀ
ਬਹੱਤਰ ਹਜ਼ਾਰ ਚੱਲੀ ਹੋਈ ਹੈ,
ਸਿਰਫ
ਹਾਂਜੀ।
ਬਹੱਤਰ ਹਜ਼ਾਰ।
ਸਰ ਬਹੱਤਰ ਹਜ਼ਾਰ ਊਂ ਚੱਲੀ ਹੋਈ ਹੈ। ਚੰਗੀ ਕਾਰ ਆ ਯਾਰ, ਘਰੇਲੂ ਗੱਡੀ ਆਪਾਂ ਕਹਿੰਦੇ ਨੇ ਨਾ, ਉਹ ਗੱਡੀ ਖੜਾ ਰੱਖੀ ਹੈ ਭਰਾ ਹੋਰਾਂ ਨੇ। ਤੇ ਕਿੰਨੇ ਚ ਦੇ ਦਾਂਗੇ ਵੀਰੇ ਆਪਾਂ ਇਹ?
ਇਹ ਦੇ ਦਾਂਗੇ ਵੀਰੇ ਦੋ ਲੱਖ ਪੈਂਹਠ ਹਜ਼ਾਰ ਰੁਪਏ, ਇੱਕੋ ਰੇਟ ਆ ਵੀਰੇ, ਫਿਕਸ ਆ।
ਦੋ ਹਜ਼ਾਰ ਕਿੰਨਾ ਮਾਡਲ ਸੀ?
ਦੋ ਹਜ਼ਾਰ ਬਾਰਾਂ ਮਾਡਲ ਵੀਰੇ।
ਬਾਰਾਂ ਮਾਡਲ ਦੀ ਆ, ਦੋ ਲੱਖ ਪੈਂਹਠ ਹਜ਼ਾਰ ਰੁਪਏ ਦੀ ਸਵਿਫਟ ਡਿਜ਼ਾਇਰ। ਲੈ ਬਾਈ, ਕਿਸੇ ਨੇ ਬਾਈ ਨਵੀਂ ਸ਼ੇਪ ਦੀ ਕਹਿੰਦੇ ਨੇ ਕਿ ਸਵਿਫਟ ਲੈਣੀ ਹੈ, ਅਲਾਏ ਲੂਏ।
ਇਹ ਆਟੋਮੈਟਿਕ ਆ ਵੀਰੇ, Z D I
Automatic car ਹੈ ਤੇ ਚੰਗੀ ਕਾਰ ਹੈ, ਨਵੀਂ ਸ਼ੇਪ ਦੀ ਹੈ, Z D I ਸਭ ਤੋਂ ਟੌਪ ਮਾਡਲ ਆ, ਦੋ ਹਜ਼ਾਰ ਅਠਾਰਾਂ।
Z D I ਦੋ ਹਜ਼ਾਰ ਅਠਾਰਾਂ ਮਾਡਲ। ਹਾਂਜੀ, Z D I ਸਭ ਤੋਂ। ਹਾਂਜੀ, ਦੋ ਹਜ਼ਾਰ ਅਠਾਰਾਂ ਵੀਰੇ।
ਲੈ ਬਾਈ, ਜੇ ਕਿਸੇ ਨੇ ਦੀ ਕੰਡੀਸ਼ਨ ਚੈੱਕ ਕਰਨੀ ਆ, ਅਨਲੌਕ ਹੈ ਵੀਰੇ ਕਾਰ?
ਅਨਲੌਕ ਕਰ
ਲੈ ਅਨਲੌਕ ਕੀ ਮੜਾ ਟਾਕੀ ਖੋਲ ਕੇ ਅੰਦਰੋਂ ਚੈੱਕ ਕਰਾ ਦੇ ਬਾਈ। ਗੱਡੀ ਮਿੱਤਰੋ ਆਟੋ ਗੇਅਰ ਦੀ ਆ ਤੇ ਖਾਸ ਹਾਂ ਮੈਨੂਅਲ ਪਲੱਸ ਆਟੋ ਨਾ ਦੋਨੋਂ ਨੇ ਇਹਦੇ ਵਿੱਚ। ਲਓ ਜੀ, ਕਰੋ ਬਾਈ ਚੈੱਕ ਗੱਡੀ, ਦਰਸ਼ਨ ਕਰ ਲਓ ਮਿੱਤਰੋ। ਚੰਗੀ ਕਾਰ ਹੈ ਮਿੱਤਰੋ, ਕਿਸੇ ਨੇ ਆਟੋਮੈਟਿਕ ਗੱਡੀ ਲੈਣੀ ਹੈ ਡੀਜ਼ਲ ਦੀ, ਸਭ ਤੋਂ ਟੌਪ ਮਾਡਲ ਆਊਗਾ ਦੋ ਹਜ਼ਾਰ ਅਠਾਰਾਂ ਤੇ ਹੁਣ
Z D I plus
ਦੋ ਹਜ਼ਾਰ ਤੇਤੀ ਤੱਕ ਵੀਰੇ ਕਾਰ ਪਾਸ ਆ ਇਹ।
Z D I plus। ਹਾਂਜੀ,
ਸੋਲਾਂ ਇੰਚ ਅਲੋਏ ਟਾਇਰ ਲੱਗੇ ਹੋਏ ਆ। ਕਾਰ ਸੱਠ ਹਜ਼ਾਰ ਚੱਲੀ ਹੋਈ ਆ ਵੀਰੇ ਕਾਰ।
ਓਕੇ,
ਇੰਜਨ ਗੇਅਰ ਦੀ ਫੁੱਲ ਜ਼ਿੰਮੇਵਾਰੀ ਆ ਵੀਰੇ ਕਾਰ ਦੀ।
ਪੈਸੇ ਜੀ ਇਹਦੇ?
ਇਹ ਦੇ ਦਾਂਗੇ ਵੀਰੇ ਆਪਾਂ ਪੂਰੇ ਪੰਜ ਲੱਖ ਰੁਪਏ ਦੀ ਕਾਰ ਦੇ ਦਾਂਗੇ।
ਲਾ ਵੀ ਪੰਜ ਲੱਖ ਰੁਪਏ ਦੀ ਮਿੱਤਰੋ ਦੋ ਹਜ਼ਾਰ ਅਠਾਰਾਂ। ਤੇ ਆਹ ਵਾਲੀ ਛੋਟੀ ਜੀ?
ਹਾਂਜੀ ਵੀਰੇ। ਇਹ ਵੀਰੇ ਦੋ ਹਜ਼ਾਰ ਬਾਰਾਂ ਮਾਡਲ ਆ, ਸੋਲਾਂ ਇੰਚ ਅਲੋਏ ਟਾਇਰ ਲੱਗੇ ਹੋਏ ਆ ਵੀਰੇ ਇਹਨੂੰ ਕਾਰ ਨੂੰ।
ਹਾਂਜੀ ਹਾਂਜੀ,
ਵੀ ਡੀ I ਕਾਰ ਆ, ਸੋਹਣੀ ਕਾਰ ਆ ਵੀਰੇ ਇਹ।
ਲੈ ਵੀ ਡੀਜ਼ਲ ਬਾਰਾਂ, ਅਲੋਏ ਅਲੂਏ ਪਏ ਹੋਏ ਨੇ, ਚੰਗੀ ਕਾਰ ਹੈ ਬਾਈ।
ਹਾਂਜੀ, ਸੋਲਾਂ ਇੰਚ ਅਲੋਏ ਟਾਇਰ ਬਿਲਕੁਲ ਬ੍ਰੈਂਡ ਨਿਊ ਆ ਵੀਰੇ। ਟੱਚ ਸਿਸਟਮ, ਸਕਰੀਨ, ਕੈਮਰੇ ਕੁਮਰੇ, ਮੈਟਿੰਗ ਸਭ ਕੁਝ ਕਾਰ 'ਚ ਹੋਇਆ ਵਾ, ਨਵੇਂ ਸੀਟ ਕਵਰ ਆ। ਇੰਜਨ ਗੇਅਰ ਦੀ ਫੁੱਲ ਜ਼ਿੰਮੇਵਾਰੀ ਆ ਵੀਰੇ ਕਾਰ ਦੀ।
ਓਕੇ ਜੀ, ਕਿੰਨੇ ਦੇ ਦਾਂਗੇ ਵੀਰੇ ਬਾਰਾਂ ਮਾਡਲ ਦੀ?
ਇਹ ਵੀ ਦੋ ਪੈਂਹਠ ਦੀ ਦੇ ਦਾਂਗੇ ਵੀਰੇ ਕਾਰ।
ਲੈ ਵੀ ਦੋ ਲੱਖ ਪੈਂਹਠ ਹਜ਼ਾਰ ਰੁਪਏ ਦੀ ਆ ਲੈ ਜਾਓ ਬਾਈ ਦੋ ਹਜ਼ਾਰ ਬਾਰਾਂ। ਤੇ ਵਰਨਾ ਫਲੂਇਡਿਕ ਜੀ?
ਵਰਨਾ ਵੀਰੇ ਇਹ ਆਟੋਮੈਟਿਕ ਕਾਰ ਆ ਵੀਰੇ, ਦੋ ਹਜ਼ਾਰ ਬਾਰਾਂ ਮਾਡਲ, ਸਨਰੂਫ ਕਾਰ 'ਚ ਲੱਗਿਆ ਹੋਇਆ, ਪੁਸ਼ ਬਟਨ ਸਟਾਰਟ ਆ, ਸਿਕਸ ਏਅਰ ਬੈਗ ਵਾਲੀ ਆ ਵੀਰੇ ਇਹ।
ਓਕੇ, ਇਹ ਤਾਂ ਵੀਰੇ ਫਿਰ ਉਹਦੇ ਵਾਸਤੇ ਫਾਇਦਾ ਬਹੁਤ ਹੋਊਗਾ ਨਾ ਜਿਹਨੇ ਹੁਣ ਡੋਲੇ ਡੂਲਿਆਂ ਦਾ ਕੰਮ ਤੋਰਨਾ, ਮੈਂ ਕਹਿੰਦਾ ਚਾਹੇ ਚਿੱਟੀ ਲੈ ਜਾਓ ਚਾਹੇ ਸਿਲਵਰ, ਇਹ 'ਚ ਸਨਰੂਫ ਲੱਗਿਆ ਹੋਇਆ ਮਿੱਤਰੋ,
ਡੋਲੀਆਂ ਵਾਲਾ ਕੰਮ ਵੀਰੇ ਵੈਸੇ ਵੀ ਬੰਦੇ ਨੇ।
sunroof ਲੱਗਿਆ ਹੋਇਆ,
ਆਟੋਮੈਟਿਕ ਆ ਵੀਰੇ, ਪੂਰਾ ਐਸ ਐਕਸ ਆਪਸ਼ਨਲ ਆ ਵੀਰੇ ਇਹ, ਸਭ ਨਾਲੋਂ ਉੱਪਰ ਵਾਲਾ ਮਾਡਲ ਆ ਵੀਰੇ,
ਸਿਕਸ ਏਅਰ ਬੈਗ ਵਾਲੀ ਹੈ,
ਸਭ ਤੋਂ ਟੌਪ ਮਾਡਲ ਆ ਗਿਆ ਹਨਾ।
ਸਭ ਤੋਂ ਟੌਪ ਮਾਡਲ ਵੀਰੇ। ਹਾਂਜੀ,
ਸਿਕਸ ਏਅਰ ਬੈਗ ਵਾਲੀ ਹੈ, ਪੁਸ਼ ਬਟਨ ਸਟਾਰਟ ਹੈ।
ਛੇ ਛੇ air bag, push to start, automatic Verna fluidic with sunroof. ਤੇ ਕਰੋ ਵੀ ਚੈੱਕ, ਕਿੰਨੇ ਦੇ ਦਾਂਗੇ ਵੀਰੇ ਇਹ?
ਇਹ ਕਾਰ ਦੇ ਦਾਂਗੇ ਵੀਰੇ ਆਪਾਂ, ਇਹ ਵੀ ਦੋ ਪੈਂਹਠ ਦੀ ਦੇ ਦਾਂਗੇ ਵੀਰੇ।
Verna top model sunroof, rate ਸੁਣ ਰਹੇ ਹੋ?
top model ਵੀਰੇ, sunroof ਵੀਰੇ
ਯਕੀਨ ਨਹੀਂ ਹੋ ਰਿਹਾ ਉਹਨਾਂ ਨੂੰ।
ਦੇ ਦਾਂਗੇ ਵੀਰੇ ਦੋ ਲੱਖ ਪੈਂਹਠ ਹਜ਼ਾਰ ਰੁਪਏ ਦੀ।
ਦੋ ਲੱਖ ਪੈਂਹਠ ਹਜ਼ਾਰ ਰੁਪਏ ਦੀ ਵਰਨਾ ਫਲੂਡਿਕ ਸਿਰਫ ਇੱਥੋਂ ਹੀ ਮਿਲੂ ਮਿੱਤਰੋ। ਲੈ ਬਈ ਚਿੱਟੇ ਰੰਗ ਦੀ ਫਲੂਡਿਕ ਜੀ।
ਇਹ ਵੀਰੇ ਦੋ ਹਜ਼ਾਰ ਪੰਦਰਾਂ ਮਾਡਲ ਆ, ਦੋ ਹਜ਼ਾਰ ਤੀਹ ਤੱਕ ਕਾਰ ਪਾਸ ਆ ਵੀਰੇ।
ਹਾਂਜੀ ਹਾਂਜੀ, ਡੀਜ਼ਲ ਹੈ ਵੀ।
ਸੀਟ ਕਵਰ ਇਹ 'ਚ ਵੀ ਬ੍ਰੈਂਡ ਨਿਊ ਆ ਗੱਡੀ 'ਚ, ਸੋਹਣੀ ਕਾਰ ਆ ਵੀਰੇ, ਡਬਲ ਏਅਰ ਬੈਗ ਵਾਲੀ ਆ।
ਠੀਕ ਹੈ ਜੀ।
ਹਾਂਜੀ ਵੀਰੇ, ਦੋ ਹਜ਼ਾਰ ਤੀਹ ਤੱਕ ਕਾਰ ਪਾਸ ਆ ਇਹ।
ਤੇ ਓਕੇ,
ਕੈਥਲ ਦਾ ਨੰਬਰ ਹੈ, ਲੋਕਲ ਨੰਬਰ ਆ ਆਪਣੇ।
ਕੈਥਲ ਦਾ ਨੰਬਰ ਆ, ਲੋਕਲੀ ਨਾਮ ਆ ਵੀਰੇ ਉਰੇ ਚੀਕੇ ਆਪਣੇ।
ਠੀਕ ਹੈ ਜੀ।
ਹਾਂਜੀ ਵੀਰੇ।
ਤੇ ਇਹ ਕਿੰਨੇ ਦੇ ਦਾਂਗੇ ਵੀਰੇ?
ਇਹ ਵੀਰੇ ਇੱਕੋ ਰੇਟ ਦੇਣ ਲੱਗਿਆ ਆਪਾਂ, ਇਹੋ ਜਿਹਾ ਵੀ ਬੰਦੇ ਕਹਿਣਗੇ ਵੀ ਰੇਟ ਦਿੱਤਾ। ਦੋ ਹਜ਼ਾਰ ਪੰਦਰਾਂ ਮਾਡਲ ਦਾ ਦੋ ਲੱਖ ਨੱਬੇ ਹਜ਼ਾਰ ਦੀ ਕਾਰ ਦੇ ਦਾਂਗੇ।
ਹਾਂ ਬਾਈ ਮਜ਼ਾਕ ਕਰ ਰਿਹਾ ਮੇਰੇ ਨਾਲ, ਕਹਿੰਦਾ ਵੀ ਇੱਕ ਛੋਟਾ ਝਟਕਾ ਦੇ ਦਾਂਗੇ। ਵੀਰੇ ਮੇਰੇ ਵੀਰੇ ਪੰਦਰਾਂ ਮਾਡਲ ਹੈ, ਪੰਦਰਾਂ,
ਕੋਈ ਚੱਕਰ ਨਹੀਂ ਵੀਰੇ, ਦੋ ਲੱਖ ਨੱਬੇ ਹਜ਼ਾਰ ਰੁਪਏ ਦੀ ਕਾਰ ਲੈ ਜਾਓ ਬਾਈ, ਵਧੀਆ ਕਾਰ ਹੈ, ਇੰਜਨ ਗੇਅਰ ਦੀ ਫੁੱਲ ਜ਼ਿੰਮੇਵਾਰੀ।
ਦੋ ਹਜ਼ਾਰ ਪੰਦਰਾਂ ਮਾਡਲ, ਦੋ ਲੱਖ ਨੱਬੇ ਹਜ਼ਾਰ ਦੀ ਵਰਨਾ ਫਲੂਡਿਕ।
ਕਾਰ ਦੀ ਕੰਡੀਸ਼ਨ ਚੈੱਕ ਕਰ ਲਓ ਵੀਰੇ ਅੰਦਰੋਂ।
ਹੁਣ ਜਿਹੜੇ ਭਰਾ ਕਹਿੰਦੇ ਨੇ ਕਿ ਲੋਨ ਕਿੰਨਾ ਕਰਾ ਦੋਗੇ, ਮੈਨੂੰ ਇੰਨਾ ਕੁ ਪਤਾ ਜੇ ਤੁਸੀਂ ਇਹਨਾਂ ਕੋਲ ਤੁਹਾਡੀ ਪ੍ਰੋਫਾਈਲ ਚੰਗੀ ਹੈ, ਸ਼ੁਰੂ ਐ ਨਹੀਂ ਪਤਾ ਤੀਹ ਚਾਲੀ ਹਜ਼ਾਰ ਰੁਪਏ ਇਹ ਨਾਲੇ ਦੇ ਦੇਣਾ। ਲੈ ਕੰਡੀਸ਼ਨ ਚੈੱਕ ਕਰ ਲਓ ਬਈ ਚਾ ਕੇ ਅੰਦਰ ਕਾ ਕੇ, ਜਿੰਨੇ ਭਰਾ ਦੇਖ ਰਹੇ ਲਾ ਬਈ ਕੰਡੀਸ਼ਨ ਚੈੱਕ ਕਰੋ, ਇਹਦਾ ਤੋਹਫਾ ਹੀ ਆ ਬਾਈ।
ਹਾਂ, ਆਹ ਦੇਖੋ, ਮੈਟਿੰਗ ਵੀ ਹੋਈ ਪਈ ਆ ਵੀਰੇ, ਨਵੇਂ ਸੀਟ ਕਵਰ ਵੀ ਇਹਦੇ ਵਿੱਚ ਵਧੀਆ ਵਾਲੇ ਹੋ।
ਮੈਟਿੰਗ ਹੋਈ ਹੋਈ ਹੈ, ਦੋ ਏਅਰ ਬੈਗ
ਸੀਟ ਕਵਰ ਵੀ ਵੀਰੇ ਇਹਦੇ ਵਿੱਚ ਵਧੀਆ ਪਾਏ ਹੋਏ ਆਪਾਂ, ਜਿਹੜੇ ਕੰਪਨੀ ਫਿਟਡ ਆਉਂਦੇ ਆ ਬਿਲਕੁਲ।
ਰੇਟ ਵੀ ਯਾਰ ਜੈਨੂਅਲ ਹੈ ਬਾਈ ਭਰਾ ਹੋਰਾਂ ਦਾ।
ਅੱਠ ਹਜ਼ਾਰ ਰੁਪਏ ਦੇ ਸੀਟ ਕਵਰ ਆ ਵੀਰੇ। ਹਾਂਜੀ
ਆਪਾਂ ਜੈ ਆਪਾਂ ਜਾਇਜ਼ ਵੀ ਨਹੀਂ ਕਹਿੰਦੇ, ਆਪਾਂ ਕਹਿੰਦੇ ਕਿ ਸਸਤਾ ਰੇਟ ਹੈ ਬਾਈ। ਕੰਡੀਸ਼ਨ ਓਕੇ ਗੱਡੀ ਦੀ ਫੁੱਲ।
ਹਾਂਜੀ ਵੀਰੇ, ਕੰਡੀਸ਼ਨ ਵੀਰੇ ਓਕੇ ਨੇ ਬਿਲਕੁਲ, ਇੰਜਨ ਗੇਅਰ ਦੀ ਫੁੱਲ ਜ਼ਿੰਮੇਵਾਰੀ ਆ ਵੀਰੇ। ਇੱਕ ਆ ਵੀਰੇ ਟੌਸ ਆਪਣੇ ਕੋਲ ਲੀਵਾ, ਦੋ ਹਜ਼ਾਰ ਸੋਲਾਂ ਮਾਡਲ ਆ ਵੀਰੇ ਇਹ, ਸਨਰੂਫ ਵਿੱਚ ਵੀ ਲੱਗਿਆ ਹੋਇਆ ਕਾਰ 'ਚ।
ਲੈ ਇਟਿਓਸ ਆ ਗਈ ਬਾਈ। ਲੈ ਵੀ ਆਹ ਆਫਟਰ ਮਾਰਕੀਟ ਲਵਾਇਆ ਨਾ ਦਾ।
ਹਾਂਜੀ ਵੀਰੇ, ਆਫਟਰ ਮਾਰਕੀਟ ਲਵਾਇਆ।
ਲੈ ਵੀ ਵਿਦ ਸਨਰੂਫ ਵਾਲੀ ਲੀਵਾ ਮਿੱਤਰੋ, ਦੇਖੀ ਨਹੀਂ, ਅੱਜ ਦਿਖਾ ਦਿੰਨੇ ਆ। ਖੜੀ ਹੈ ਦੋ ਹਜ਼ਾਰ ਸੋਲਾਂ ਸੋਲਾਂ
ਸੋਲਾਂ ਮਾਡਲ ਆ ਵੀਰੇ, ਦੋ ਹਜ਼ਾਰ ਇਕੱਤੀ ਤੱਕ ਕਾਰ ਪਾਸ ਆ ਵੀਰੇ। ਟਾਇਰ ਇਹਦੇ ਵੀ ਨਵੇਂ ਕਾਰ ਦੇ।
ਡੀਜ਼ਲ ਹੈ ਨਾ,
ਹਾਂਜੀ, ਅਲੋਏ ਟਾਇਰ ਇਹਦੇ ਵੀ ਨਵੇਂ ਕਾਰ ਦੇ।
ਐਵਰੇਜ ਇਹਦੀ ਵਾਧੂ ਹੈ ਮਿੱਤਰੋ। ਬਾਕੀ ਟੋਇਟਾ ਦਾ ਬ੍ਰਾਂਡ ਆ, ਤੁਹਾਨੂੰ ਸਾਰਿਆਂ ਨੂੰ ਪਤਾ, ਚੰਗੀ ਕਾਰ ਹੈ। ਇਹ ਤਾਂ ਗੱਡੀ ਇਹੋ ਜਿਹੀਆਂ ਨੇ, ਤੁਸੀਂ ਬੁੜੇ ਹੋ ਜਾਓ ਗੱਡੀ ਬੁੜੀ ਨਹੀਂ ਹੁੰਦੀ ਹੁੰਦੀ।
ਹਾਂਜੀ ਹਾਂਜੀ ਵੀਰੇ ਬਿਲਕੁਲ।
ਤੇ ਕਿੰਨੇ ਦੇ ਦਾਂਗੇ ਵੀਰੇ ਸੋਲਾਂ ਮਾਡਲ ਅੱਜ?
ਇਹ ਦੇ ਦਾਂਗੇ ਵੀਰੇ ਆਪਾਂ ਦੋ ਲੱਖ ਨੱਬੇ ਹਜ਼ਾਰ ਰੁਪਏ ਦੀ, ਇੱਕੋ ਰੇਟ ਫਿਕਸ।
ਕਿਉਂ ਮੈਨੂੰ ਝਟਕੇ ਦੇਈ ਜਾਂਦਾ ਮੇਰੇ ਭਰਾ ਮੇਰੇ, ਕਿਉਂ ਮੈਨੂੰ ਬੁਖਾਰ ਚਾੜੇਗਾ ਯਾਰ?
ਭਾਜੀ ਰੇਟ ਹੀ ਵਧੀਆ ਰੇਟ ਦੇ ਰਹੇ ਆ ਭਾਜੀ, ਬੰਦੇ ਬਸ ਲੈ ਜਾਓ ਗੱਡੀਆਂ ਬਸ।
ਸੋਲਾਂ ਮਾਡਲ ਦੀ ਦੋ ਲੱਖ ਨੱਬੇ ਦੀ ਭਰਾ ਕੋਲੋਂ ਲੈ ਜਾਓ, ਆਪਦੇ ਘਰੇ ਲਿਆ ਕੇ ਸਾਢੇ ਤਿੰਨ ਲੱਖ ਰੁਪਏ ਦੀ ਕਿਵੇਂ ਮਰਜ਼ੀ ਵੇਚ ਦੋ। ਮੈਂ ਤਾਂ ਸਿੱਧੀ ਜੀ ਗੱਲ ਕਹੂੰਗਾ, ਤੁਹਾਨੂੰ ਤੀਹ ਚਾਲੀ ਹਜ਼ਾਰ ਰੁਪਏ ਛੱਡ ਕੇ ਜਾਊ ਘਰ ਇਹ।
ਹਾਂਜੀ ਇਹ ਭਾਜੀ, ਹਾਂਜੀ ਹਾਂਜੀ ਸਾਰੀ ਕਾਰਾਂ ਭਾਜੀ ਇੱਕ ਤਰ੍ਹਾਂ ਦੀ ਡੀਲਰ ਰੇਟ ਹੀ ਆ ਕਾਰਾਂ ਆਪਣੀਆਂ, ਬੰਦੇ ਯਾਦ ਕਰਨਗੇ।
ਡੀਲਰ ਤੋਂ ਵੀ ਸਸਤੇ ਹੋ ਗਏ ਬਾਈ।
ਹਾਂਜੀ ਭਾਜੀ, ਹਾਂਜੀ।
ਸਕਰੀਨ ਤੇ ਭਰਾ ਦਾ ਨੰਬਰ ਚੱਲ ਰਿਹਾ, ਤੁਸੀਂ ਫੋਨ ਬਹੁਤ ਕਰਨੇ ਨੇ। ਜੇ ਭਰਾ ਹੋਰ ਫੋਨ ਨਹੀਂ ਚੱਕ ਰਿਹਾ ਤਾਂ ਇੱਕ ਕੰਮ ਕਰ ਲਿਓ ਬਾਈ ਬਣ ਕੇ, ਰਿਕੁਐਸਟ ਹੀ ਹੈ, WhatsApp ਚੱਲ ਰਿਹਾ ਨਾ ਇਸੇ ਨੰਬਰ ਤੇ, ਇਹ ਤੇ ਬਾਈ ਬਣ ਕੇ ਮੈਸੇਜ ਕਰਕੇ ਕਹਦੇ ਕਹਦੇ ਬਾਈ ਬਣ ਕੇ ਸਾਡਾ ਫੋਨ ਚੱਕ ਲਓ ਜਾਂ ਸਾਨੂੰ ਕਾਲ ਬੈਕ ਕਰ ਲਓ, ਕਿ ਰੇਟ ਰੇਟ ਬਹੁਤ ਜਾਇਜ਼ ਨੇ ਗੱਡੀਆਂ ਦੇ, ਤੁਸੀਂ ਧੜਾ ਧੜ ਕਰਨੇ ਨੇ ਫੋਨ। ਬਾਕੀ ਪੰਜਾਬ ਦਾ ਜਿਹੜਾ ਬਲਬੇੜਾ ਹੈ, ਸਮਾਣਾ, ਸਮਾਣੇ ਤੋਂ ਆਪਣਾ ਇਹ ਚੀਕਾ ਪਟਿਆਲਾ ਰੋਡ, ਚੀਕਾ ਚੀਕੇ ਤੋਂ ਪਟਿਆਲਾ ਰੋਡ ਦੇ ਉੱਤੇ ਪੈਂਦਾ ਹੈ।
ਚੀਕਾ ਚੀਕੇ ਤੋਂ ਪਟਿਆਲਾ ਰੋਡ ਵੀਰੇ। ਹਾਂਜੀ, ਸਮਾਣੇ ਤੋਂ ਵੀ ਵੀਰੇ ਪੰਦਰਾਂ ਕਿਲੋਮੀਟਰ ਆ, ਪਟਿਆਲੇ ਤੋਂ ਵੀ ਪੰਦਰਾਂ ਕਿਲੋ, ਪੰਦਰਾਂ ਤੋਂ ਵੀਹ ਕਿਲੋਮੀਟਰ ਆ ਵੀਰੇ, ਸਮਾਣੇ ਤੋਂ ਪੰਦਰਾਂ ਕਿਲੋਮੀਟਰ।
ਪੰਜਾਬ ਵਾਲਾ ਬਲਬੇੜਾ। ਬਾਕੀ ਤੁਸੀਂ ਸਰਚ ਕਰ ਲਿਓ ਸੈਣੀ ਮੋਟਰਜ਼ ਬਲਬੇੜਾ, ਤੁਸੀਂ ਉਰੇ ਪਹੁੰਚ ਜਾਓ, ਕੋਈ ਚੱਕਰ ਨਹੀਂ। ਬਾਕੀ ਭਰਾ ਉਹਨਾਂ ਦੇ ਸਕਰੀਨ ਤੇ ਨੰਬਰ ਤੇ ਐਡਰੈਸ ਦੋਨੋਂ ਚੱਲ ਰਿਹਾ। ਬਾਕੀ ਸਾਰੇ ਭਰਾਵਾਂ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ, ਬਾਕੀ ਸ਼ੇਅਰ ਜ਼ਰੂਰ ਕਰ ਦਿਓ।